ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਪਰਮਾਤਮਾ ਨੂੰ ਮੰਨਣ ਵਾਲਿਆਂ ਦੇ ਨਾਲ ਕੀ ਕੁਝ ਹੁੰਦਾ ਹੈ, ਉਹਨਾਂ ਦੇ ਨਾਲ ਕਿਹੜੇ ਰੱਬੀ ਕਰਿਸ਼ਮੇ ਵਰਤ ਜਾਂਦੇ ਹਨ ਤੇ ਕਿਵੇਂ ਉਹਨਾਂ ਦੇ ਉੱਪਰ ਬੇਅੰਤ ਕਿਰਪਾ ਹੋ ਜਾਂਦੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਤੇ ਹਮੇਸ਼ਾ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ ਕਿ ਪਰਮਾਤਮਾ ਨੂੰ ਮੰਨਣ ਵਾਲਿਆਂ ਦੇ ਨਾਲ ਕੀ ਹੁੰਦਾ ਹੈ, ਕੁਝ ਰੱਬੀ ਕਰਿਸ਼ਮੇ ਅਤੇ ਕਿਵੇਂ ਉਹਨਾਂ ਦੇ ਉੱਪਰ ਬੇਅੰਤ ਕਿਰਪਾ ਵਰਤ ਜਾਂਦੀ ਹੈ। ਸਾਧ ਸੰਗਤ ਜੀ, ਅਸੀਂ ਆਪਣੀ ਸਮਝ, ਚਲਾਕੀ ਅਤੇ ਤਰਕ ਵੀ ਕਰਦੇ ਹੀ ਰਹਿੰਦੇ ਹਾਂ ਤੇ ਬੇਮਤਲਬ ਬਹਿਸਬਾਜ਼ੀ ਕਰਕੇ ਪਰਮੇਸ਼ਰ ਬਾਰੇ ਜਾਣਨ ਦੀ ਕੋਸ਼ਿਸ਼ ਤਾਂ ਕਰਦੇ ਹਾਂ, ਪਰ ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਅਸੀਂ ਦਿਮਾਗ ਨਾਲ ਚਲਾਕੀ ਅਤੇ ਤਰਕ ਕਰਕੇ ਦੁਨਿਆਵੀ ਮਨੁੱਖਾਂ ਬਾਰੇ ਤਾਂ ਪਤਾ ਕਰ ਸਕਦੇ ਹਾਂ, ਪਰ ਪਰਮਾਤਮਾ ਬਾਰੇ ਨਹੀਂ, ਕਿਉਂਕਿ ਪ੍ਰਭੂ ਪਰਮਾਤਮਾ ਜੀ ਸਹਿਜ ਹਨ, ਪ੍ਰੇਮ ਭਗਤੀ ਹਨ ਅਤੇ ਭਾਵਨਾਵਾਂ ਦਾ ਇੱਕ ਸਰੂਪ ਹਨ। ਸਭ ਕੁਝ ਜਾਣਨ ਵਾਲੇ ਹਨ ਜੋ ਸਾਡੇ ਮਨਾਂ ਦੀਆਂ ਜਾਣ ਲੈਂਦੇ ਹਨ। ਜੇਕਰ ਤੁਹਾਡੇ ਹਿਰਦੇ ਵਿੱਚ ਅੰਦਰ ਭਾਵਨਾਵਾਂ ਨਹੀਂ ਹਨ ਤਾਂ ਆਪ ਜੀ ਉਹਨਾਂ ਨੂੰ ਮਹਿਸੂਸ ਹੀ ਨਹੀਂ ਕਰ ਸਕਦੇ। ਜੇਕਰ ਤੁਹਾਡੇ ਅੰਦਰ ਸ਼ਰਧਾ ਤੇ ਭਾਵਨਾ ਪੂਰੀ ਹੋਵੇਗੀ ਤਾਂ ਹੀ ਤੁਹਾਨੂੰ ਪਰਮਾਤਮਾ ਦਾ ਆਪਣੇ ਅੰਦਰ ਹੀ ਅਹਿਸਾਸ ਹੋਣਾ ਸ਼ੁਰੂ ਹੋ ਜਾਵੇਗਾ। ਸਾਧ ਸੰਗਤ ਜੀ, ਪਰਮਾਤਮਾ ਦੇ ਬਾਰੇ ਕਦੇ ਵੀ ਦੁਨੀਆ ਨੂੰ ਨਾ ਪੁੱਛੋ ਕਿ ਪਰਮਾਤਮਾ ਜੀ ਹੈਗੇ ਹਨ ਜਾਂ ਨਹੀਂ। ਆਪ ਜੀ ਆਪਣੇ ਆਪ ਹੀ ਅਨੁਭਵ ਕਰਨ ਦਾ ਯਤਨ ਕਰੋ, ਫਿਰ ਤੁਹਾਨੂੰ ਸੁਖਾਲੇ ਤਰੀਕੇ ਦੇ ਨਾਲ ਹੀ ਪਤਾ ਲੱਗ ਜਾਵੇਗਾ ਕਿ ਪਰਮਾਤਮਾ ਜੀ ਤਾਂ ਤੁਹਾਡੇ ਮਨ ਦੇ ਅੰਦਰ ਹੀ ਵਸ ਰਹੇ ਹਨ। ਇਹੋ ਜਿਹਾ ਬਲ ਤੁਹਾਡੀ ਜ਼ਿੰਦਗੀ ਵਿੱਚ ਜ਼ਰੂਰ ਆਵੇਗਾ ਜਦ ਤੁਸੀਂ ਉਹਨਾਂ ਨੂੰ ਆਪ ਹੀ ਮਹਿਸੂਸ ਕਰਨਾ ਸ਼ੁਰੂ ਕਰ ਦਿਓਗੇ। ਤੁਹਾਡੀ ਜ਼ਿੰਦਗੀ ਵਿੱਚ ਕਦੇ ਨਾ ਕਦੇ ਇਹੋ ਜਿਹਾ ਵੀ ਪਲ ਜ਼ਰੂਰ ਆਇਆ ਵੀ ਹੋਵੇਗਾ ਜਦੋਂ ਤੁਸੀਂ ਹਾਰ ਰਹੇ ਹੋਵੋਗੇ, ਪਰ ਪਰਮਾਤਮਾ ਜੀ ਤੁਹਾਡੀ ਮਦਦ ਕਰਨ ਲਈ ਆਪ ਆਏ ਹੋਣਗੇ। ਪਰ ਆਪ ਜੀ ਨੇ ਆਪਣੇ ਅੰਦਰ ਹੀ ਇਸੇ ਸ਼ਕਤੀ ਨੂੰ ਵੀ ਅਨੁਭਵ ਕੀਤਾ ਹੋਵੇਗਾ ਕਿ ਮੈਂ ਜਿਸ ਮਾੜੀ ਦੁਰਘਟਨਾ ਜਾਂ ਕਿਸੇ ਮਾੜੇ ਸਮੇਂ ਤੋਂ ਬਚ ਨਹੀਂ ਸੀ ਸਕਦਾ, ਪਰ ਪਰਮਾਤਮਾ ਨੇ ਹੀ ਮੇਰੀ ਆ ਕੇ ਬਾਂਹ ਫੜੀ ਹੈ, ਜਿਸ ਨੇ ਤੁਹਾਡਾ ਸਹੀ ਮਾਰਗਦਰਸ਼ਨ ਕੀਤਾ ਹੋਵੇਗਾ ਅਤੇ ਤੁਹਾਡਾ ਸਾਥ ਵੀ ਦਿੱਤਾ ਹੋਵੇਗਾ। ਸਾਡੀ ਮਦਦ ਸੂਖਮ ਰੂਪ ਵਿੱਚ ਰਹਿ ਕੇ ਹੀ ਪਰਮਾਤਮਾ ਜੀ ਕਰਦੇ ਹਨ ਜਾਂ ਕਿਸੇ ਨਾ ਕਿਸੇ ਦੂਜੇ ਸਰੂਪ ਵਿੱਚ ਆ ਕੇ ਜ਼ਰੂਰ ਕਰ ਹੀ ਦਿੰਦੇ ਹਨ। ਸੰਗਤ ਜੀ, ਇਸ ਗੱਲ ਤੇ ਕਦੇ ਵੀ ਸ਼ੱਕ ਨਾ ਕਰਿਓ ਕਿ ਪਰਮਾਤਮਾ ਜੀ ਸਾਡੀ ਕਦੇ ਵੀ ਨਹੀਂ ਸੁਣਦੇ, ਕਿਉਂਕਿ ਕਈ ਵਾਰ ਵੇਖਣ ਵਿੱਚ ਆਉਂਦਾ ਹੈ ਕਿ ਕਈ ਵਾਰ ਆਪਾਂ ਬਹੁਤ ਹੀ ਮੁਸੀਬਤ ਦੇ ਵਿੱਚ ਹੁੰਦੇ ਹਾਂ, ਪਰ ਕੋਈ ਮਨੁੱਖ ਪਰਮਾਤਮਾ ਦੇ ਰੂਪ ਵਜੋਂ ਹੀ ਆ ਕੇ ਸਾਡੀ ਮਦਦ ਕਰ ਦਿੰਦਾ ਹੈ, ਜਿਸ ਨਾਲ ਸਾਡੀਆਂ ਸਾਰੀਆਂ ਹੀ ਮੁਸ਼ਕਿਲਾਂ ਦਾ ਅੰਤ ਹੋ ਜਾਂਦਾ ਹੈ। ਤਾਂ ਇਸ ਤਰ੍ਹਾਂ ਪਰਮਾਤਮਾ ਜੀ ਆ ਕੇ ਮਦਦ ਜ਼ਰੂਰ ਕਰਦੇ ਹਨ। ਫਰਕ ਸਿਰਫ ਇੰਨਾ ਹੈ ਕਿ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਾਨੂੰ ਤੇ ਸਾਡੀ ਫਰਿਆਦ ਪਰਮਾਤਮਾ ਜੀ ਕਿਵੇਂ ਸੁਣਦੇ ਹਨ।
ਤੁਸੀਂ ਭਾਵੇਂ ਉਹਨਾਂ ਦਾ ਨਾਮ ਲੱਖਾਂ ਵਾਰ ਜਪ ਲਓ, ਪਰ ਜੇਕਰ ਉਸ ਵਿੱਚ ਸ਼ਰਧਾ ਅਤੇ ਭਰੋਸਾ ਹੀ ਨਹੀਂ ਹੋਵੇਗਾ ਤਾਂ ਉਹ ਜਪਿਆ ਹੋਇਆ ਨਾਮ ਕਿਸੇ ਵੀ ਕੰਮ ਦਾ ਨਹੀਂ ਹੋਵੇਗਾ। ਆਪ ਜੀ ਇੱਕ ਵਾਰ ਹੀ ਉਹਨਾਂ ਦਾ ਨਾਮ ਮਨ ਤੋਂ ਜਪੋ, ਜਿਸ ਨਾਲ ਉਹ ਪ੍ਰਭੂ ਪਰਮਾਤਮਾ ਜੀ ਇੱਕ ਪਲ ਵਿੱਚ ਸਾਡੀ ਅਰਦਾਸ ਪੂਰੀ ਕਰ ਦੇਣਗੇ। ਕਦੇ-ਕਦੇ ਉਹ ਤੁਹਾਡੀ ਬਹੁਤ ਪ੍ਰੀਖਿਆ ਲੈ ਰਹੇ ਹੁੰਦੇ ਹਨ, ਪਰ ਯਾਦ ਰੱਖੋ ਕਿ ਉਹਨਾਂ ਦੀਆਂ ਇਹਨਾਂ ਪ੍ਰੀਖਿਆਵਾਂ ਵਿੱਚ ਸ਼ਾਮਿਲ ਹੋਣ ਲਈ ਕੁਝ ਯੋਗਤਾਵਾਂ ਤੁਹਾਡੇ ਅੰਦਰ ਵੀ ਹੋਣੀਆਂ ਚਾਹੀਦੀਆਂ ਹਨ। ਸਾਧ ਸੰਗਤ ਜੀ, ਜੀਵਨ ਵਿੱਚ ਪਰਮਾਤਮਾ ਲਈ ਸੱਚਾ ਪਿਆਰ ਹੋਣਾ ਬਹੁਤ ਜ਼ਰੂਰੀ ਹੈ। ਇਸ ਲਈ ਤੁਹਾਡੇ ਅੰਦਰ ਦਇਆ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਤੁਸੀਂ ਬਾਹਰੀ ਤੌਰ ਤੇ ਭਾਵੇਂ ਕਿੰਨੇ ਵੀ ਸਖਤ ਕਿਉਂ ਨਾ ਹੋਵੋ, ਪਰ ਪਰਮਾਤਮਾ ਤਾਂ ਤੁਹਾਡੇ ਅੰਦਰ ਦੇ ਕੋਮਲ ਹਿਰਦੇ ਨੂੰ ਵੇਖ ਹੀ ਰਹੇ ਹਨ। ਕਿਹਾ ਜਾਂਦਾ ਹੈ ਕਿ ਮਾਤਾ-ਪਿਤਾ ਆਪਣੀ ਸਭ ਤੋਂ ਅਣਮੁੱਲੀ ਚੀਜ਼ ਉਸ ਨੂੰ ਹੀ ਦੇ ਦਿੰਦੇ ਹਨ ਜਿਸ ਵਿੱਚ ਉਹਨਾਂ ਨੂੰ ਸੰਭਾਲਣ ਦੀ ਕਾਬਲੀਅਤ ਹੁੰਦੀ ਹੈ। ਜਿਵੇਂ ਘਰਾਂ ਵਿੱਚ ਆਮ ਤੌਰ ਤੇ ਮਾਤਾ-ਪਿਤਾ ਆਪਣੇ ਘਰ ਦਾ ਅਗਲਾ ਅੰਸ਼ ਵਧਾਉਣ ਦੇ ਲਈ, ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਸੰਭਾਲਣ ਦੇ ਲਈ ਬਹੁਤ ਹੀ ਕਾਬਲੀਅਤ ਬੱਚੇ ਨੂੰ ਹੀ ਸਾਰੀ ਜ਼ਿੰਮੇਵਾਰੀ ਸੌਂਪਦੇ ਹਨ। ਫਿਰ ਮਾਤਾ-ਪਿਤਾ ਉਸ ਨੂੰ ਉਸ ਕਾਬਿਲ ਬਣਾਉਣ ਦੀ ਵਿਚਾਰ ਵੀ ਕਰਦੇ ਹਨ। ਸਾਧ ਸੰਗਤ ਜੀ, ਜੇਕਰ ਆਪ ਪਰਮਾਤਮਾ ਜੀ ਤੇ ਭਰੋਸਾ ਕਰਦੇ ਹੋ ਅਤੇ ਤੁਹਾਨੂੰ ਆਪਣੇ ਆਪ ਦੇ ਵੀ ਇਹ ਪੱਕਾ ਭਰੋਸਾ ਹੈ ਕਿ ਉਹ ਹਮੇਸ਼ਾ ਤੁਹਾਡੇ ਨਾਲ ਹਨ, ਤੁਹਾਡਾ ਹੱਥ ਕਦੇ ਵੀ ਨਹੀਂ ਛੱਡਣਗੇ, ਕਿਉਂਕਿ ਤੁਹਾਡੇ ਅੰਦਰ ਦੀ ਭਾਵਨਾ ਉਹਨਾਂ ਦੇ ਲਈ ਬਹੁਤ ਹੀ ਸੱਚੀ ਤੇ ਸੁੱਚੀ ਹੈ ਅਤੇ ਇਹਨਾਂ ਸਭ ਦੇ ਬਾਵਜੂਦ ਵੀ ਤੁਹਾਨੂੰ ਇਹ ਮੁਸ਼ਕਿਲਾਂ ਨੂੰ ਝੇਲਣਾ ਪੈ ਰਿਹਾ ਹੈ, ਤਾਂ ਤੁਹਾਨੂੰ ਖੁਸ਼ ਹੋ ਜਾਣਾ ਚਾਹੀਦਾ ਹੈ। ਮਤਲਬ ਕਿ ਪ੍ਰਭੂ ਪਰਮਾਤਮਾ ਜੀ ਦੀ ਨਜ਼ਰ ਆਪ ਜੀ ਦੇ ਉੱਪਰ ਤਾਂ ਬਣੀ ਹੋਈ ਹੈ, ਭਾਵੇਂ ਜਿੰਨੀ ਮਰਜ਼ੀ ਦੇਰ ਹੋ ਜਾਵੇ, ਪਰ ਉਹ ਤੁਹਾਡੀ ਅਰਦਾਸ ਜ਼ਰੂਰ ਸੁਣਨਗੇ। ਸ਼ਾਇਦ ਤੁਸੀਂ ਅਜੇ ਉਸ ਕਾਬਿਲ ਹੀ ਨਹੀਂ ਹੋਏ ਕਿ ਪ੍ਰਭੂ ਜੀ ਤੁਹਾਨੂੰ ਆਪਣੀ ਕੋਈ ਸਭ ਤੋਂ ਅਣਮੁੱਲੀ ਚੀਜ਼ ਦੇ ਸਕਣ, ਇਸ ਲਈ ਉਹ ਸਾਨੂੰ ਇਸ ਕਾਬਿਲ ਅਜੇ ਬਣਾ ਰਹੇ ਹਨ। ਇਸ ਲਈ ਕਦੇ ਵੀ ਇਹ ਨਹੀਂ ਸੋਚਣਾ ਚਾਹੀਦਾ ਕਿ ਪਰਮਾਤਮਾ ਜੀ ਕਦੇ ਸਾਡੀ ਅਰਦਾਸ ਹੀ ਨਹੀਂ ਸੁਣਨਗੇ। ਜੋ ਇੱਕ ਛੋਟੇ ਪੰਛੀ, ਜਾਨਵਰ, ਦਰਖਤਾਂ ਅਤੇ ਫੁੱਲਾਂ ਬੂਟਿਆਂ ਦੀ ਵੀ ਆਵਾਜ਼ ਨੂੰ ਸੁਣ ਲੈਂਦੇ ਹਨ, ਤਾਂ ਕੀ ਉਹ ਤੁਹਾਡੀ ਅਰਦਾਸ ਕੀਤੀ ਹੋਈ ਨੂੰ ਨਹੀਂ ਸੁਣਨਗੇ? ਇਹ ਤਾਂ ਕਦੇ ਹੋ ਹੀ ਨਹੀਂ ਸਕਦਾ। ਪ੍ਰਭੂ ਜੀ ਨਹੀਂ ਸੁਣਦੇ ਹਨ, ਪਰ ਕਦੇ ਉਹ ਕੁਝ ਬੋਲਦੇ ਨਹੀਂ ਅਤੇ ਉਹ ਤੁਹਾਨੂੰ ਮਹਿਸੂਸ ਤੱਕ ਨਹੀਂ ਹੋਣ ਦਿੰਦੇ। ਪਰਮਾਤਮਾ ਵਾਹਿਗੁਰੂ ਜੀ ਕਿਸੇ ਵੀ ਤਰ੍ਹਾਂ ਦੀ ਚਲਾਕੀ ਅਤੇ ਦਿਖਾਵੇ ਨੂੰ ਬਿਲਕੁਲ ਪਸੰਦ ਨਹੀਂ ਕਰਦੇ। ਪਰਮਾਤਮਾ ਹੈ ਜਾਂ ਨਹੀਂ, ਇਹ ਸਵਾਲ ਅੱਜ ਪੂਰੀ ਦੁਨੀਆ ਵਿੱਚ ਬਣਿਆ ਹੋਇਆ ਹੈ, ਪਰ ਪਰਮਾਤਮਾ ਵਾਹਿਗੁਰੂ ਜੀ ਦੇ ਉੱਪਰ ਭਰੋਸਾ ਰੱਖਣ ਵਾਲੇ ਲੋਕ ਪਰਮਾਤਮਾ ਨੂੰ ਬਿਲਕੁਲ ਸੱਚ ਤੇ ਪ੍ਰਤੱਖ ਰੂਪ ਵਿੱਚ ਮੰਨਦੇ ਹਨ ਅਤੇ ਆਪਣੇ ਅੰਦਰ ਅਤੇ ਆਪਣੇ ਅੰਗ ਸੰਗ ਹੀ ਉਹਨਾਂ ਨੂੰ ਮਹਿਸੂਸ ਕਰਦੇ ਹਨ। ਹੁਣ ਸਵਾਲ ਆਉਂਦਾ ਹੈ ਕਿ ਜੇਕਰ ਪਰਮਾਤਮਾ ਹੈ ਤਾਂ ਕੀ ਉਹ ਆਪਣੇ ਭਗਤਾਂ ਨਾਲ ਕੋਈ ਨਾ ਕੋਈ ਰੱਬੀ ਸ਼ਕਤੀ ਤੇ ਕਰਿਸ਼ਮੇ ਕਰਦੇ ਹਨ?
ਸਾਧ ਸੰਗਤ ਜੀ, ਮਨੁੱਖ ਮਨੁੱਖੀ ਜੀਵਨ ਦੇ ਬੰਧਨਾਂ ਵਿੱਚ ਰੁੱਝਿਆ ਹੋਇਆ ਹੈ। ਜਦ ਤੱਕ ਉਹ ਪਰਮਾਤਮਾ ਤੋਂ ਬੇਮੁਖ ਹੋ ਕੇ ਬੈਠਾ ਹੈ। ਤੁਹਾਨੂੰ ਪਰਮਾਤਮਾ ਦੇ ਅੱਗੇ ਸਨਮੁਖ ਹੋ ਜਾਣਾ ਚਾਹੀਦਾ ਹੈ। ਜਦ ਵੀ ਮਨੁੱਖ ਸੂਰਜ ਵੱਲ ਪਿੱਠ ਕਰਕੇ ਤੁਰਦਾ ਹੈ ਤਾਂ ਉਸ ਦਾ ਪਰਛਾਵਾਂ ਉਸ ਦੇ ਅੱਗੇ ਆ ਜਾਂਦਾ ਹੈ। ਜੇਕਰ ਉਹੀ ਮਨੁੱਖ ਸੂਰਜ ਵੱਲ ਨੂੰ ਮੂੰਹ ਕਰਕੇ ਤੁਰਦਾ ਹੈ ਤਾਂ ਉਸ ਦਾ ਪਰਛਾਵਾਂ ਉਸ ਦੇ ਪਿੱਛੇ ਹੋ ਜਾਂਦਾ ਹੈ। ਮਤਲਬ ਕਿ ਜਦੋਂ ਇੱਕ ਜੀਵ ਆਤਮਾ ਪਰਮਾਤਮਾ ਨੂੰ ਭੁੱਲ ਜਾਂਦੀ ਹੈ ਤਾਂ ਉਹ ਦੁਨਿਆਵੀ ਸੁੱਖਾਂ ਵੱਲ ਭੱਜਦੀ ਹੈ। ਜਿੰਨਾ ਤੁਸੀਂ ਸੁੱਖਾਂ ਵੱਲ ਭੱਜੋਗੇ, ਸੁੱਖ ਓਨਾ ਹੀ ਤੁਹਾਡੇ ਤੋਂ ਦੂਰ ਰਹਿਣਗੇ। ਦੁਨੀਆ ਵਿੱਚ ਸੁੱਖ, ਇੱਜ਼ਤ, ਧਨ, ਸ਼ੋਹਰਤ ਆਦਿ ਹਨ, ਪਰ ਦੁਨੀਆ ਦਾ ਹਰ ਮਨੁੱਖ ਦੁਖੀ ਵੀ ਹੈ, ਜਿਸ ਦਾ ਕਾਰਨ ਪਰਮਾਤਮਾ ਵਾਹਿਗੁਰੂ ਜੀ ਤੋਂ ਬੇਮੁਖ ਹੋਣਾ ਹੈ, ਉਹਨਾਂ ਨੂੰ ਭੁੱਲ ਜਾਣਾ ਹੈ। ਇਸ ਲਈ ਪ੍ਰਭੂ ਭਗਤੀ ਵਿੱਚ ਬਹੁਤ ਹੀ ਸ਼ਕਤੀ ਹੁੰਦੀ ਹੈ, ਜਿਸ ਨਾਲ ਹਰ ਕੋਈ ਸੁਖੀ ਰਹਿ ਸਕਦਾ ਹੈ। ਸੋ ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਤੁਹਾਨੂੰ ਇਹੀ ਦੱਸਣ ਦੇ ਲਈ ਸੀ ਕਿ ਪਰਮਾਤਮਾ ਤੋਂ ਸਾਨੂੰ ਕਦੇ ਵੀ ਬੇਮੁਖ ਨਹੀਂ ਹੋਣਾ ਚਾਹੀਦਾ। ਹਮੇਸ਼ਾ ਉਹਨਾਂ ਨੂੰ ਆਪਣੇ ਅੰਗ ਸੰਗ ਤੇ ਆਪਣੇ ਮਨ ਦੇ ਅੰਦਰ ਹੀ ਮਹਿਸੂਸ ਕਰਨਾ ਚਾਹੀਦਾ ਹੈ। ਜੇਕਰ ਤੁਹਾਡੀ ਸ਼ਰਧਾ ਸੱਚੀ ਤੇ ਸੁੱਚੀ ਹੋਵੇਗੀ ਤਾਂ ਪਰਮਾਤਮਾ ਜੀ ਤੁਹਾਡੀ ਅਰਦਾਸ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਕਬੂਲ ਕਰ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।